ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਹੈਗੀ ਆ ਜੀ 2 ਤਰੀਕ ਤੇ 8:30 ਦਾ ਟਾਈਮ ਆ ਤੇ ਆਪਾਂ ਪਹੁੰਚ ਗਏ ਆ ਜੀ ਖਾਲੜਾ ਸ਼ਮਸ਼ਾਨਘਾਟ ਦੇ ਅੰਦਰ। ਹਲਾਤ ਹੀ ਦੇਖਿਓ। ਚਲੋ, ਮੈਂ ਕਿਸੇ ਤੇ ਐਵੇਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਇੱਥੇ ਪਿਛਲੇ ਸਮੇਂ ਦੇ ਵਿੱਚ ਕਾਫੀ ਪੈਸੇ ਵੀ ਆਏ ਸੀ। ਪਹਿਲੋਂ ਵੀ ਆਪਾਂ ਸਫਾਈ ਕਰਾਈ, ਉਦੋਂ ਛੋਟੇ ਛੋਟੇ ਬੱਚੇ ਲਾਏ ਸੀ ਤੇ ਹੁਣ ਤੇ ਮੈਨੂੰ BDPO ਸਾਹਿਬ ਭਿੱਖੀਵਿੰਡ ਵੱਲੋਂ ਜਿਹੜੇ ਨਰੇਗਾ ਦੇ ਨਾਲ ਲੇਬਰ ਮਿਲੀ ਆ, ਧੰਨਵਾਦ ਉਹਨਾਂ ਦਾ। ਤੇ ਸਾਡੇ ਭਾਗ ਸਿੰਘ ਮੇਰੇ ਵੀਰ ਦਾ ਤੇ APO madam ਉੱਥੋਂ ਦੇ ਜਿਹੜੇ ਆ ਸੁਪਰਡੈਂਟ ਆ, ਉਹਨਾਂ ਦਾ ਧੰਨਵਾਦ ਆ। ਪਰ ਹਲਾਤ ਦੇਖਿਓ, ਇੱਥੇ ਖਲੋਣ ਨੂੰ ਜਗ੍ਹਾ ਨਹੀਂ ਹੈਗੀ। ਜੇ ਕੋਈ ਬਾਹਰੋਂ ਅੰਦਰੋਂ, ਬਾਹਰੋਂ ਕੋਈ ਆਉਂਦਾ ਨਾ ਇੱਥੇ, ਤੇ ਆਹ ਦੇਖੋ ਹਲਾਤ, ਇਹ ਖਾਲੜਾ ਸ਼ਮਸ਼ਾਨਘਾਟ ਦੀ ਆ, ਬਾਜ਼ਾਰ ਦੀ। ਤੇ ਹੁਣ ਆਪਾਂ ਇੱਥੇ ਪੂਰੀ ਕੋਸ਼ਿਸ਼ ਕਰਾਂਗੇ, ਅੱਜ 2 ਤਰੀਕ ਆ, ਪੂਰੀ ਸਫਾਈ ਕਰਾ ਕੇ ਤੇ ਨਾਲ ਇੱਥੇ ਬੂਟੇ ਲਾਏ ਜਾਣ। ਇਹ ਹਲਾਤ ਆ, ਦੇਖਿਓ, ਖਾਲੜਾ ਦਾ ਬਾਜ਼ਾਰ ਦਾ ਸ਼ਮਸ਼ਾਨਘਾਟ ਆ। ਇੱਥੇ 14 ਕੇ 17 ਲੱਖ ਰੁਪਈਆ ਇੰਨੇ ਕੁ ਤੱਕ ਇੱਥੇ ਆਇਆ ਸੀ, ਪਰ ਇੱਥੇ ਹੋਇਆ ਕੁਛ ਨਹੀਂ। ਤੇ ਦੇਖਿਓ, ਇਹ ਆਪਾਂ ਹੁਣ ਸਫਾਈ ਕਰਾਵਾਂਗੇ।